ਆ ਗਿਆ। ਬਾਬਾ ਜੀ, ਚੱਲੋਗੇ? ਹਾਂ, ਅਲਫਾ ਵਨ ਜਾਣਾ ਜੀ। ਸੀਮਟ ਦੀ ਦੋ ਕੁ ਬੋਰੀਆਂ, ਸੀਮਟ ਦੀਆਂ ਦੋ ਬੋਰੀਆਂ ਹੈਗੀਆਂ ਜੀ। ਕੀ ਕਰਨ ਦੇ ਸੀ? ਰੋਟੀ ਖਾਂਦੇ ਸੀ? ਰੋਟੀ ਖਾਂਦੇ ਸੀ?
ਨਹੀਂ ਨਹੀਂ, ਕੋਈ ਗੱਲ ਨਹੀਂ, ਬਾਅਦ ਚ ਖਾਣਾ।
ਰੋਟੀ ਖਾ ਲਓ ਪਹਿਲੇ।
ਨਹੀਂ ਨਹੀਂ, ਕੋਈ ਨਹੀਂ, ਬਾਅਦ ਨਹੀਂ, ਕੋਈ ਗੱਲ ਨਹੀਂ ਬਾਬਾ ਜੀ, ਚਲੋ ਬਾਅਦ ਚ ਖਾ ਲਾਂ।
ਨਹੀਂ ਖਾ ਲਈ ਰੋਟੀ ਕਿ ਨਹੀਂ ਖਾਧੀ? ਰੋਟੀ ਖਾਧੀ ਆ?
ਕੰਮ ਦਾ ਟਾਈਮ ਹੈ, ਕੋਈ ਕੰਮ ਦਾ ਟਾਈਮ, ਬਾਅਦ ਚ ਖਾ ਲਾਂਗੇ ਰੋਟੀ, ਤੁਹਾਡਾ ਮੇਰਾ ਖਾ
ਰੋਟੀ ਖਾਣੀ ਏ ਹੈਂ?
ਚਲੋ ਜੀ।
ਘੁੰਮ ਘੁੰਮ ਕੇ ਪਿੱਛੇ ਦੇਖਦੇ ਪਏ ਆ ਕਿ ਪਤਾ ਨਹੀਂ ਭਾਊ ਆ ਰਿਹਾ ਕਿ ਨਹੀਂ ਆ ਰਿਹਾ। ਬਾਬਾ, ਇੱਕ ਮਿੰਟ ਰੁਕਿਓ ਜਰਾ ਮਾੜਾ ਜਿਹਾ। ਚੱਲ ਠੀਕ ਆ, ਮੈਂ ਫਿਰ ਕਰਦਾ। ਉਹਨਾਂ ਨੂੰ ਝੂਠਾ ਹੀ ਫੋਨ ਕੰਨ ਤੇ ਲਾ ਕੇ ਹੁਣ ਕਹਿਣਾ ਕਿ ਉਹਦਾ ਫੋਨ ਆਇਆ, ਕਹਿੰਦਾ ਰਹਿਣ ਦੋ। ਯਾਰ, ਬਜ਼ੁਰਗ ਹੈਗੇ, ਉਹਨਾਂ ਨੇ ਰੋਟੀ ਵੀ ਨਹੀਂ ਖਾਧੀ ਵਿਚਾਰਿਆਂ ਨੇ। ਤੂੰ ਮਾਈਕ ਨੂੰ ਕਿਹਾ ਤਾ ਜੀ, ਉਹਨੇ ਤੇ ਵਿਚਾਰੇ ਨੇ ਰੋਟੀ ਵੀ ਨਹੀਂ ਖਾਧੀ, ਛੱਡ ਕੇ ਆ ਗਿਆ ਮੇਰੇ ਨਾਲ। ਰੋਟੀ ਬਾਬਾ ਜੀ ਉਹਨੇ ਖਾਧੀ? ਉਹਦੇ ਵਿਚਾਰੇ ਰੋਟੀ ਵੀ ਨਹੀਂ ਖਾਧੀ। ਉਹਨੂੰ ਤੂੰ ਗੱਡੀ ਵਾਲੇ ਨੂੰ ਕਹਿ ਦੇ ਯਾਰ, ਉਹਨੇ ਵਿਚਾਰੇ ਕਿੱਥੇ ਕਮਾਏ ਹੋਣੇ ਯਾਰ, ਰਿਕਸ਼ਾ ਵੀ ਕਿਰਾਏ ਤੇ ਉਹਦਾ। ਕਿਰਾਏ ਤੇ ਰਿਕਸ਼ਾ?
ਹਾਂਜੀ, ਕਿਰਾਏ ਤੇ ਬਾਬਾ ਜੀ।
ਕਿੰਨਾ ਕਿਰਾਇਆ?
ਕਿਰਾਏ ਦਾ ਮੈਂ ਦੇਣਾ 70 ਰੁਪਏ।
ਉਹ ਯਾਰ, ਰਿਕਸ਼ਾ ਵੀ ਕਿਰਾਏ ਤੇ, ਪੈਸੇ ਕਿੰਨੇ ਕੁ ਕਮਾਏ ਸਵੇਰ ਦੇ?
ਸਵੇਰ ਦੇ ਮੈਂ ਪੈਸੇ ਦੇ ਵੱਟੇ 20 ਪਹਿਲਾਂ ਵੱਟੇ, 10 ਹੁਣ ਵੱਟੇ ਨੇ।
ਉਹ ਭਰਾਵਾ, 30 ਰੁਪਏ ਦੇ ਵੱਟੇ ਵਿਚਾਰੇ ਨੇ, ਗੁਰਸਿੱਖਤ ਬੰਦਾ ਵਾ, ਤੇ ਜੇ ਅਸੀਂ ਆਪਣੇ ਦੇ ਕੰਮ ਨਹੀਂ ਆਉਣਾ ਹਨਾ। ਨਹੀਂ ਤੂੰ ਉਹਨੂੰ ਤੂੰ ਮਨਾ ਕਰ ਦੇ ਗੱਡੀ ਦਾ ਯਾਰ, ਆਪਾਂ ਰਿਕਸ਼ੇ ਤੇ ਰੱਖ ਕੇ ਲੈ ਆਨੇ ਵਿੱਚ। ਗੁਰਸਿੱਖ ਆ, ਬਜ਼ੁਰਗ ਆ। ਅੱਛਾ, ਚਲ ਠੀਕ ਆ। ਮਾਈ ਉਹਨੇ ਗੱਡੀ ਨੂੰ ਕਹਿ ਤਾ।
ਹਾਂਜੀ।
ਗੱਡੀ ਨੂੰ ਕਹਿ ਤਾ ਹੁਣ।
ਚਲੋ ਕੋਈ ਗੱਲ ਨਹੀਂ ਬਾਬਾ ਜੀ, ਕੋਈ ਗੱਲ ਨਹੀਂ।
ਹੈਂ? ਅੱਛਾ, ਗੱਲ ਸੁਣ ਮੇਰੀ।
ਹਾਂਜੀ।
ਹਾਂ, ਫੜੋ।
ਨਹੀਂ ਬਾਬਾ ਜੀ, ਨਹੀਂ, ਰਹਿਣ ਦਿਓ, ਕੋਈ ਨਹੀਂ, ਕੋਈ ਗੱਲ ਨਹੀਂ ਬਾਬਾ ਜੀ, ਰਹਿਣ ਦਿਓ।
ਫੜੋ ਫੜੋ ਫੜੋ, ਰੱਖੋ ਰੱਖੋ ਰੱਖੋ, ਤੁਸੀਂ ਰੋਟੀ ਛੱਡੀ ਨਾ, ਫੜੋ। ਆ ਫੜੋ ਫੜੋ ਪਿਆਰਿਓ, ਨਹੀਂ ਫੜੋ, ਬੇਨਤੀ ਹੈ, ਬੇਨਤੀ ਸੁਣੋ, ਰੋਟੀ ਦੇ ਉੱਤੇ ਕੁਛ ਨਹੀਂ ਹੁੰਦਾ।
ਨਹੀਂ, ਕੋਈ ਗੱਲ ਨਹੀਂ ਭਾਜੀ। ਨਾ ਨਾ ਕੋਈ ਸਰਦਾਰ ਜੀ, ਕੋਈ ਗੱਲ ਨਹੀਂ ਜੀ।
ਆ ਫੜੋ, ਮੇਰੇ ਵੱਲੋਂ ਬੇਨਤੀ। ਕੋਈ ਨਹੀਂ, ਫਿਰ ਕੀ ਆ, ਗੁਰੂ ਰਾਮਦਾਸ ਪਾਤਸ਼ਾਹ ਨੇ ਦੇ ਦੇਣੇ ਫਿਰ। 30 ਰੁਪਏ ਸੀ ਕਮਾਏ ਸਵੇਰ ਦੇ।
ਅੱਜ ਥੋੜਾ ਦੇ ਦਿਓ ਬਾਬਾ ਜੀ, ਦੇ ਦਾਂਗਾ ਤਾਂ ਮਹਾਰਾਜ ਬਾਬਾ ਸ਼ਹੀਦਾਂ ਦਾ ਤੁਹਾਨੂੰ ਗੁਰੂ ਰਾਮਦਾਸ ਮਿਹਰ ਕਰੇ।
ਕਿਉਂ ਥੋੜੇ ਜਿਹੇ? ਬਿਲਕੁਲ ਬਿਲਕੁਲ, ਕੋਈ ਨਾ। ਉਹ ਐਕਚੁਅਲੀ ਪਤਾ ਕੀ ਸੀ, ਮੈਂ ਤੁਹਾਨੂੰ ਸਿੰਪਲ ਜੀ ਗੱਲ ਦੱਸਾਂ, ਉਹ ਹੁੰਦਾ ਅਕਸਰ ਸਾਡੀ ਨਾ ਕੰਪਨੀ 'ਚ ਉਹ ਵੀ ਆਰਡਰ ਕਰ ਦਿੰਦੇ ਕਿਸੇ ਵੇਲੇ, ਉਹਨਾਂ ਨੇ ਗੱਡੀ ਨੂੰ ਕਹਿ ਤਾ ਤੇ ਤਾਂ ਕਰਕੇ ਆਪਾਂ ਹੁਣ ਕੈਂਸਲ ਕਰਤਾ।
ਹਾਂਜੀ,
ਠੀਕ ਹੈ, ਤੇ ਖੁਸ਼ ਹੋ?
ਚਲੋ ਕੋਈ ਗੱਲ ਨਹੀਂ। ਓਕੇ ਬਾਬਾ ਜੀ,
ਚਲੋ ਹੁਣ ਜਾ ਕੇ ਰੋਟੀ ਖਾ ਲਿਓ, ਠੀਕ ਹੈ, ਪਕੌੜਿਆਂ ਨਾਲ।
ਠੀਕ ਹੈ, ਖਾਣ ਲੱਗਾ ਜੀ।
ਰੋਟੀ ਹੈਗੀ ਭਲਾ ਕਿ ਨਹੀਂ?
ਕੋਈ ਨਹੀਂ ਬਾਬਾ ਜੀ, ਰੋਟੀ ਮੈਂ ਖਾ ਲੈਣੀ ਹੋ ਰਹੀ ਹੈ।
ਚਲੋ ਹੁਣ ਜਾ ਕੇ ਪਕੌੜਿਆਂ ਨਾਲ ਰੋਟੀ ਖਾਣੀ ਜੇ।
ਹਾਂਜੀ, ਠੀਕ ਹੈ ਜੀ, ਖਾ ਲੂੰਗਾ ਬਾਬਾ ਜੀ, ਠੀਕ ਆ।
ਚਲੋ ਠੀਕ ਹੈ ਪਿਆਰੇ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਪਿਆਰਿਓ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ।